ਹੜ੍ਹ ਆਏ ਨਹੀਂ, ਕਹਿੰਦੇ ਲਿਆਂਦੇ ਗਏ ਆ, ਵੀ ਇਹ ਗੱਲ ਸੱਚਾਈ ਲੱਗਦੀ ਕੋਈ ਇਹਦੇ ਵਿੱਚ?
ਬਿਲਕੁਲ ਜੀ, ਇਹਦੇ ਵਿੱਚ ਸੌ ਪਰਸੈਂਟ ਸੱਚਾਈ ਆ। ਜਿੱਥੋਂ ਵੀ ਕਿਤੇ ਉਹ ਪਾਣੀ ਆਉਂਦਾ ਵਾ, ਸਾਡੇ ਮੁਲਾਜ਼ਮ ਬੈਠੇ ਉਹਨਾਂ ਦੀਆਂ ਬੜੀਆਂ ਵੱਡੀਆਂ ਤਨਖਾਹਾਂ ਨੇ, ਪਰ ਮੈਨੇਜਮੈਂਟ ਦੇ ਪੱਖ ਦੇ ਉੱਤੋਂ ਸਭ ਅਧੂਰੀਆਂ ਨੇ। ਇਹਨਾਂ ਵੇਖੋ ਜੀ, ਕਈ ਇਹਨਾਂ ਦੇ ਗੇਟ ਦੇ ਜਿਨ੍ਹਾਂ ਨੂੰ ਅਜੇ ਤੱਕ ਨਾ ਗਰੀਸ ਨਹੀਂ ਕੀਤੀ। ਇਹਨਾਂ ਇਹਨਾਂ ਨੂੰ ਚਾਹੀਦਾ ਵਾ, ਅੱਗੇ ਬਰਸਾਤੀ ਦਿਨ ਆ ਰਹੇ ਨੇ, ਜਿਹੜੇ ਸਾਡੇ ਥਾਂ ਥਾਂ ਅਸੀਂ ਪਾਣੀ ਨੂੰ ਡਰਾਈਡ ਕਰਨ ਵਾਸਤੇ ਗੇਟ ਲਾਏ ਨੇ, ਉਹਨਾਂ ਦਾ ਟ੍ਰਾਇਲ ਲਈਏ, ਉਹਨਾਂ ਨੂੰ ਗਰੀਸਾਂ ਕਰੀਏ। ਜਿਹੜੇ ਸਾਡੇ ਉੱਥੇ ਅਫਸਰ ਬੈਠੇ ਨੇ, ਤਨਖਾਹਾਂ ਲੈ ਕੇ ਉੱਥੇ ਮਾਰ ਕੇ ਪੈਗ ਘਰਾਂ ਨੂੰ ਚੱਲ ਜਾਂਦੇ ਨੇ। ਜਿਹੜੇ ਉਹਦੇ ਮੁਲਾਜ਼ਮ ਬੈਠੇ ਨੇ, ਉਹਨਾਂ ਕੁੰਡੀਆਂ ਲਾਈਆਂ ਜੀ ਉੱਥੋਂ ਮੱਛੀਆਂ ਫੜਨ ਵਾਸਤੇ। ਤੁਸੀਂ ਇੱਥੋਂ ਕਥਲੌਰ ਤੋਂ ਤੁਰ ਪਓ, ਗਾਲੜੀ ਆ ਜਾਓ, ਪਿੱਛੋਂ ਤੁਰ ਪਓ, ਮਾਧੋਪੁਰ ਹੀ ਲੈ ਲਓ, ਜਿਨ੍ਹਾਂ ਗਰੀਸਾਂ ਕੀਤੀਆਂ ਤੇ ਉਹ ਗੇਟ ਨਹੀਂ ਟੁੱਟਣੇ। ਇਹ ਮੈਨੇਜਮੈਂਟ ਦਾ ਬੜਾ ਵੱਡਾ ਫੇਲੀਅਰ ਆ। ਜਿਹੜੇ ਸਾਡੇ ਨੁਮਾਇੰਦੇ ਨੇ, ਮੰਨ ਲਓ ਐਮਪੀ ਨੇ, ਸਾਡੇ ਐਮਐਲਏ ਨੇ, ਗੁਰਦਾਸਪੁਰ ਤੋਂ ਲੈ ਕੇ ਜਿੱਥੇ ਮਰਜ਼ੀ ਚੱਲ ਜਾਓ, ਇਹਨਾਂ ਲੋਕਾਂ ਨੇ ਕਦੀ ਖਿਆਲ ਨਹੀਂ ਕੀਤਾ ਵੀ ਆਪਾਂ ਨੀਵੇਂ ਇਲਾਕੇ ਦੇ ਐਮਪੀ ਆ ਤੇ ਸਾਨੂੰ ਇਹਨਾਂ ਪਾਣੀ ਦਾ ਪਹਿਲਾਂ ਅਗੇਤਾ ਪ੍ਰਬੰਧ ਕਰਨਾ ਚਾਹੀਦਾ।
ਜਿਵੇਂ ਪਿੱਛੇ ਆਪਾਂ ਦੇਖਿਆ ਰੋਡ ਕਾਫੀ ਉੱਚਾ ਸੜਕ ਬਣ ਗਈ ਆ, ਥੱਲੇ ਪੁਲੀਆਂ ਨਹੀਂ ਪਈਆਂ ਤੁਹਾਡੇ ਇੱਥੇ?
ਵੇਖੋ ਜੀ, ਇੱਥੇ ਪੁਲੀਆਂ ਬਹੁਤ ਘੱਟ ਪਈਆਂ ਨੇ। ਜਦੋਂ ਇਹ ਰੋਡ ਬਣਨਾ ਸੀਗਾ, ਇਹ ਬੜਾ ਵੱਡੇ ਪੱਧਰ ਤੇ ਰੋਡ, ਇਹਨੂੰ ਭਾਰਤਮਾਲਾ ਕਿਹਾ ਜਾਂਦਾ। ਜਿਸ ਕੰਪਨੀ ਨੇ ਰੋਡ ਬਣਾਇਆ ਵਾ, ਉਹਨੂੰ ਇਹ ਪਤਾ ਸੀ ਵੀ ਕਿੰਨੇ ਕਿਲੋਮੀਟਰ ਰੋਡ ਆ, ਸਾਡਾ ਇੰਨਾ ਖਰਚਾ ਆਉਣਾ ਵਾ। ਉਹਨੂੰ ਇਹ ਵੀ ਇੱਕ ਟ੍ਰਾਇਲ ਕਰਨਾ ਚਾਹੀਦਾ ਸੀ ਵੀ ਪਾਣੀ ਦੀ ਆਪਾਂ ਨਿਕਾਸੀ ਕਿੱਦਾਂ ਕਰਨੀ ਆ। ਇਸ ਰੋਡ ਦੇ ਨਾਲ ਕਿਤੇ ਫਾਇਦਾ ਕਿਤੇ ਨੁਕਸਾਨ ਹੋਇਆ, ਪਰ ਇਹ ਠੇਕੇਦਾਰਾਂ ਦਾ, ਸਰਕਾਰ ਦਾ, ਭਾਰਤ ਸਰਕਾਰ ਦਾ ਬੜਾ ਵੱਡਾ ਫੇਲੀਅਰ ਆ ਵੀ ਜਿੱਥੋਂ ਜਿੱਥੋਂ ਦੀ ਰੋਡ ਇਹ ਲੰਘ ਰਿਹਾ ਵਾ, ਇਹ ਲੋੜ ਤੋਂ ਜ਼ਿਆਦਾ ਉੱਚਾ ਵਾ ਤੇ ਲੋਕਾਂ ਦੇ ਪਾਣੀ ਦੀ ਨਿਕਾਸੀ ਦਾ ਬਹੁਤ ਘੱਟ ਪ੍ਰਬੰਧ ਕੀਤਾ ਗਿਆ। ਇਹ ਵੱਡਾ ਨੁਕਸਾਨ ਇਹ ਰੋਡ ਦੇ ਕਰਕੇ ਹੋਇਆ। ਵੇਖੋ ਜੀ, ਜਦੋਂ ਅਸੀਂ ਨਾ ਗਰਮੀਆਂ ਹਰਿਆਣਾ ਲੜਦਾ ਸੀ ਪਾਣੀ ਵਾਸਤੇ, ਸਾਰੇ ਰਾਜਸਥਾਨ ਲੜਦਾ ਸੀਗਾ, ਚਲੋ ਉਹਨਾਂ ਦੀ ਲੋੜ ਮੁਤਾਬਕ ਉਹਨਾਂ ਨੂੰ ਪਾਣੀ ਜਾਂਦਾ, ਅੱਜ ਉਹਨਾਂ ਨਾ ਕਰ ਦਿੱਤੀ। ਸਾਨੂੰ ਜਦੋਂ ਪਤਾ ਵਾ ਵੀ ਸਾਡੇ ਐਰਕਾਂ, ਇੱਕ ਆਮ ਬੰਦੇ ਨੂੰ ਪਤਾ ਸੀ ਵੀ ਵਰਖਾ ਬਹੁਤ ਵੱਧ ਹੋਣੀ ਆ, ਹਰ ਕੋਈ ਬੰਦਾ ਸੋਸ਼ਲ ਮੀਡੀਆ ਨਾਲ ਜੁੜਿਆ। ਇਹਨਾਂ ਨੂੰ ਨਹੀਂ ਸੀ ਪਤਾ ਵੀ ਅੱਜ ਸਾਡੇ ਕੋਲ ਇੰਨਾ ਪਾਣੀ ਆ, ਇੰਨੇ ਸਾਲਾਂ ਲਈ ਜਮ੍ਹਾਂ ਵਾ, ਤੇ ਉਹ ਪਾਣੀ ਨੂੰ ਅਸੀਂ ਕੋਈ ਵੀਹ ਪੱਚੀ ਫੁੱਟ ਪੰਜਾਹ ਫੁੱਟ ਆਪਣੇ ਜਿਹੜੇ ਵੱਡੇ ਵੱਡੇ ਡੈਮ ਨੇ ਉਹਨੂੰ ਥੱਲੇ ਰੱਖ ਕੇ ਚਲਾਈਏ, ਲੋੜ ਅਨੁਸਾਰ ਪਾਣੀ ਅੱਗੇ ਨਿਕਾਸ ਹੋ ਸਕਦਾ ਸੀ। ਇਹ ਸਰਕਾਰਾਂ ਦਾ ਫੇਲੀਅਰ ਆ, ਕਿਉਂਕਿ ਲੀਡਰਾਂ ਨੂੰ ਵੋਟਾਂ ਤੋਂ ਬਿਨਾਂ ਮਾਰਨ ਗੱਲਾਂ ਹੀ ਕੋਈ ਨਹੀਂ ਕੀਆਂ। ਇੱਕ ਮੰਨ ਲਓ ਹੈਲੀਕਾਪਟਰ ਲੈ ਲਓ ਤੁਸੀਂ, ਆ ਕੇ ਛੋਟੇ ਵੀਰ ਨਾਲ ਵੱਡੇ ਵੀਰ ਨਾਲ ਗੱਲ ਕਰ ਰਹੇ, ਹੈਲੀਕਾਪਟਰ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਜਹਾਜ਼ ਆ, ਉਹਨਾਂ ਦਾ ਆਪਣਾ ਨਹੀਂ ਹੈਗਾ, ਉਹ ਕਹਿੰਦਾ ਮੈਂ ਆਪਣਾ ਜਹਾਜ਼ ਦੇ ਕੇ ਚੱਲ ਗਿਆ। ਇਹ ਸਾਡੇ ਟੈਕਸ ਦੇ ਪੈਸੇ ਨੇ ਸਰ, ਤੁਸੀਂ ਸਾਨੂੰ ਡੀਜ਼ਲ ਤੋਂ ਟੈਕਸ ਲੈ ਰਹੇ ਜੇ, ਅਸੀਂ ਜਿਹੜੀ ਚੀਜ਼ ਲਓ ਟੈਕਸ ਦਿੰਨੇ ਆ। ਇਹੋ ਹੀ ਹੈਲੀਕਾਪਟਰ ਕੈਪਟਨ ਸਾਹਿਬ ਕੋ ਹੀ, ਇਹੋ ਹੀ ਬਾਦਲ ਸਾਹਿਬ ਕੋ ਹੀ, ਇਹ 'ਚ ਸੁਖਬੀਰ ਹੋਣੀ ਘੁੰਮਦੇ ਰਹੇ ਨੇ। ਇਹ ਹੁਣ ਸਾਡੇ ਭਗਵੰਤ ਮਾਨ ਕੋ ਆ ਗਿਆ ਤੇ ਗਾਂਹ ਇਹ ਸਾਰੀਆਂ ਪਾਰਟੀਆਂ ਜ਼ੋਰ ਲਾਉਂਦੀਆਂ ਨੇ। ਇਹ ਸਾਡੇ ਹੜ੍ਹ ਨਹੀਂ ਵੇਖਣ ਆਉਂਦੇ, ਸਿਆਸਤ ਕਰਨ ਆਉਂਦੇ ਆ। ਚਿੱਟੀਆਂ ਪਜਾਮੀਆਂ ਪਾ ਕੇ, ਚਿੱਟੀਆਂ ਐਨਕਾਂ ਲਾ ਕੇ, ਤੇ ਕਹਿੰਦੇ ਪਤਾ ਕੀ ਨੇ, ਇਹ ਸਾਡੇ ਜੀ ਵਰਕਰ ਕੰਮ ਕਰਨ ਦੇ। ਬਾਰਾਂ ਹੀ ਕਿਸੇ ਵਰਕਰ ਨਹੀਂ ਹੈਗੇ, ਨਾ ਹੀ ਝਾੜੂ ਵਾਲੇ ਦੇ ਵਰਕਰ ਆ, ਨਾ ਸ਼੍ਰੋਮਣੀ ਅਕਾਲੀ ਦਲ ਤੇ ਨਾ ਕਾਂਗਰਸ ਦੇ। ਇਹਨਾਂ ਜ਼ਿਮੀਂਦਾਰਾਂ ਨੂੰ ਸਾਨੂੰ ਕੁੱਟਿਆ ਲੁੱਟਿਆ, ਇਹਨਾਂ ਸਾਡਾ ਜਿੱਥੇ ਇਹਨਾਂ ਦਾ ਦਿਲ ਕੀਤਾ ਸਾਨੂੰ ਪੂਰਾ ਖੋਇਆ। ਹੁਣ ਇਹ ਸਿਆਸਤ ਕਰ ਰਹੇ ਨੇ ਵੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਆ ਗਈ ਆ, ਅਸੀਂ ਇਹਨਾਂ ਨੂੰ ਜਿੱਤਣਾ ਕਿੱਦਾਂ ਵਾ।